ਸਬਜ਼ੀਆਂ ਤੇ ਤੁਸੀਂ ਬਹੁਤ ਖਾਧੀਆਂ ਹੋਣਗੀਆਂ ਆਲੂ ਦੀਆਂ, ਪਰ ਅੱਜ ਇਹ ਜਿਹੜੀ ਆਪਾਂ ਸ਼ਾਹੀ ਸਬਜ਼ੀ ਬਣਾਈ ਆ, ਯਾਨੀ ਕਿ ਆਲੂ ਪਨੀਰ ਦੀ ਸ਼ਾਹੀ ਸਬਜ਼ੀ, ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਆ। ਇਹਨੂੰ ਬਣਾਉਣ ਦਾ ਤਰੀਕਾ ਜਿਹੜਾ ਸਾਰਾ ਆਪਾਂ ਅੱਗੇ ਵੀਡੀਓ 'ਚ ਦੱਸਿਆ। ਤੁਸੀਂ ਇੱਕ ਵਾਰੀ ਬਣਾਓਗੇ ਤੇ ਬਾਰ-ਬਾਰ ਬਣਾ ਕੇ ਖਾਓਗੇ। ਤੇ ਆਓ ਜੀ, ਅੱਗੇ ਵੀਡੀਓ 'ਚ ਦੇਖੋ ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਲੈ ਕੇ ਆਏ ਜੀ ਆਲੂ। ਇਹ ਸਿੰਪਲ ਆਲੂ ਜਿਹੜੀ ਇਹਦੀ ਆਪਾਂ ਲਾਜਵਾਬ ਸਬਜ਼ੀ ਬਣਾਵਾਂਗੇ ਆਪਾਂ ਪਨੀਰ ਦੇ ਨਾਲ। ਕਿ ਅੱਜ ਆਪਾਂ ਬਣਾਵਾਂਗੇ ਆਲੂ ਪਨੀਰ ਦੀ ਸਬਜ਼ੀ, ਪਰ ਨਵੇਂ ਤਰੀਕੇ ਨਾਲ। ਵੈਸੇ ਤੁਸੀਂ ਆਲੂ ਪਨੀਰ ਦੀ ਸਬਜ਼ੀ ਵੀ ਖਾਧੀ ਹੋਊਗੀ, ਆਲੂ ਦੇ ਕੋਫਤੇ ਵੀ ਖਾਧੇ ਹੋਣਗੇ, ਦਮ ਆਲੂ ਵੀ ਖਾਧੇ ਹੋਣਗੇ, ਪਰ ਅੱਜ ਆਪਾਂ ਬਣਾਵਾਂਗੇ ਜੀ ਭਰਮਾ ਆਲੂ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਜਿਹਨੇ ਕਿਸੇ ਨੇ ਪਹਿਲਾਂ ਬਣਾਈ ਹੋਵੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਵਾਸਤੇ ਨਵੀਂ ਹੋ, ਵੀਡੀਓ ਸਾਰੀ ਦੇਖਿਓ ਜੇ, ਸਕਿਪ ਕਰਕੇ ਨਾ ਦੇਖਿਓ ਜੇ। ਚਲੋ ਜੀ, ਆਪਾਂ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਸਬਜ਼ੀ ਬਣਾਉਣ ਵਾਸਤੇ ਆਪਾਂ ਪਾਈਆ ਲਿਆ ਜੀ ਪਨੀਰ ਤੇ ਅੱਧਾ ਕਿਲੋ ਲਿਆ ਆਪਾਂ ਆਲੂ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਆਲੂ ਲੈ ਸਕਦੇ ਹੋ। ਨਾਲ ਆਪਾਂ ਲਿਆ ਇੱਕ ਟਮਾਟਰ, ਤਿੰਨ ਚਾਰ ਆਪਣੇ ਪਿਆਜ਼, ਅਦਰਕ ਤੇ ਚਾਰ ਕੁ ਲਈਆਂ ਆਪਾਂ ਹਰੀਆਂ ਮਿਰਚਾਂ। ਸਭ ਤੋਂ ਪਹਿਲਾਂ ਆਪਾਂ ਜਿਹੜੇ ਆਲੂ ਆ, ਇਹਨਾਂ ਨੂੰ ਥੋੜਾ ਜਿਹਾ ਫਰਾਈ ਕਰਾਂਗੇ। ਹੁਣ ਆਪਣਾ ਤੇਲ ਗਰਮ ਹੋ ਚੁੱਕਾ ਤੇ ਇਹ ਜਿਹੜੇ ਆਲੂ ਆ, ਆਪਾਂ ਇਹਦੇ ਵਿੱਚ ਫਰਾਈ ਕਰਾਂਗੇ। ਇਸ ਸਬਜ਼ੀ ਵਾਸਤੇ ਆਲੂ ਜਿਹੜੇ ਤੁਸੀਂ ਛੋਟੇ-ਛੋਟੇ ਹੀ ਲੈਣੇ। ਇੱਥੇ ਇਹਨਾਂ ਨੂੰ ਆਪਾਂ ਹਿਲਾਉਂਦੇ ਹੋਏ 50% ਪਕਾਉਣਾ, ਜ਼ਿਆਦਾ ਨਹੀਂ। ਤੁਸੀਂ ਚਾਹੋ ਤੇ ਇੱਥੇ ਉਬਾਲ ਕੇ ਆਲੂ ਵੀ ਲੈ ਸਕਦੇ ਹੋ 50%, ਕਿਉਂਕਿ ਆਪਾਂ ਨੂੰ ਇਸ ਰੈਸਪੀ ਵਾਸਤੇ ਥੋੜੇ ਜਿਹੇ ਕੱਚੇ ਤੇ ਥੋੜੇ ਜਿਹੇ ਪੱਕੇ ਆਲੂ ਚਾਹੀਦੇ। ਜਿੰਨੀ ਦੇਰ ਉਧਰ ਆਲੂ ਫਰਾਈ ਹੋ ਰਹੇ ਆ ਤੇ ਉਨੀ ਦੇਰ ਆਪਾਂ ਇੱਧਰ ਇਹਦੀ ਸਟਫਿੰਗ ਦੀ ਤਿਆਰੀ ਕਰਦੇ। ਹੁਣ ਆਪਾਂ ਇਹਦੇ ਵਿੱਚ ਪਿਆਜ਼, ਇੱਕ ਹਰੀ ਮਿਰਚ ਤੇ ਇੱਕ ਟਮਾਟਰ ਕੱਟ ਕੇ ਪਾ ਰਹੇ ਹਾਂ। ਤੁਸੀਂ ਜਿਹੜੀ ਵੀ ਚੀਜ਼ ਇਹਦੇ ਵਿੱਚ ਸਕਿਪ ਕਰਨਾ ਚਾਹੋ, ਸਕਿਪ ਕਰ ਸਕਦੇ ਹੋ। ਹੁਣ ਇਹ ਸਾਰਾ ਆਪਾਂ ਇੱਕ ਡੋਂਗੇ 'ਚ ਪਾ ਲੈਨੇ। ਇੱਧਰ ਜਿਹੜੇ ਆਪਣੇ ਆਲੂ ਆ, ਉਹ ਵੀ ਪੱਕ ਚੁੱਕੇ ਜਿੰਨਾ ਕੁ ਆਪਾਂ ਨੂੰ ਚਾਹੀਦੇ। ਤੁਸੀਂ ਦੇਖ ਸਕਦੇ ਹੋ, ਏਦਾਂ ਕੜਛੀ 'ਚ ਕੋਈ ਚਮਚ ਖੁਬੋ ਕੇ ਦੇਖ ਲੈਣਾ ਕਿ ਪੱਕ ਚੁੱਕੇ ਤੇ ਇਹਨਾਂ ਨੂੰ ਆਪਾਂ ਕੱਢ ਲੈਨੇ। ਇੱਧਰ ਆਪਾਂ ਜਿਹੜੇ ਪਿਆਜ਼ ਵਗੈਰਾ ਕੱਟੇ, ਉਹਨਾਂ ਦੇ ਵਿੱਚ ਜਿਹੜਾ ਪਨੀਰ ਆ, ਉਹ ਮੈਸ਼ ਕਰਕੇ ਪਾ ਲੈਨੇ ਆ। ਤੁਸੀਂ ਇਹਨੂੰ ਕੱਦੂਕਸ਼ ਕਰਕੇ ਵੀ ਪਾ ਸਕਦੇ ਹੋ। ਆਪਾਂ ਇਹਨੂੰ ਹੱਥਾਂ ਨਾਲ ਹੀ ਮੈਸ਼ ਕਰਕੇ ਪਾ ਰਹੇ ਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਮਸਾਲੇ ਕੁਛ। ਅੱਧਾ ਕੁ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਜੀਰਾ, ਥੋੜਾ ਜਿਹਾ ਹਲਦੀ ਪਾਊਡਰ ਤੇ ਨਾਲ ਪਾਵਾਂਗੇ ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਗਰਮ ਮਸਾਲਾ ਤੇ ਟੇਸਟ ਅਨੁਸਾਰ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ। ਤੁਸੀਂ ਇੱਥੇ ਆਮਚੂਰ ਚਾਹੇ ਜਿਵੇਂ ਚਾਟ ਮਸਾਲਾ ਕੁਝ ਵੀ ਪਾ ਸਕਦੇ ਹੋ, ਮੈਂ ਫਿਲਹਾਲ ਨਹੀਂ ਪਾ ਰਹੀ। ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਇੱਥੇ ਹਰਾ ਧਨੀਆ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਦਾਂਗੇ।
ਜਿਹੜਾ ਸਾਰਾ ਮਟੀਰੀਅਲ ਤਿਆਰ ਹੋ ਚੁੱਕਾ ਆਲੂਆਂ ਦੇ ਵਿੱਚ ਭਰਨ ਨੂੰ। ਹੁਣ ਇਹ ਆਲੂ ਆਪਣੇ ਠੰਡੇ ਹੋ ਚੁੱਕੇ, ਯਾਨੀ ਕਿ ਇਹਨੂੰ ਆਪਾਂ ਹੱਥ 'ਚ ਫੜ ਸਕਦੇ ਹਾਂ ਤੇ ਆਪਾਂ ਇਹਨਾਂ ਦੇ ਵਿੱਚ ਵਿਚਕਾਏ ਕੱਢਣੇ ਆ ਛੇਕ, ਉਹ ਪਿੱਲਰ ਦੀ ਹੈਲਪ ਨਾਲ। ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਗੋਲ ਗੋਲ ਆਪਾਂ ਇਹਦੇ ਵਿੱਚ ਛੇਕ ਕੱਢ ਦੇਣਾ, ਕਿਉਂਕਿ ਆਲੂ ਆਪਣਾ ਜਿਹੜਾ ਟੁੱਟਣਾ ਨਹੀਂ ਚਾਹੀਦਾ, ਇਸ ਹਿਸਾਬ ਨਾਲ ਤੁਸੀਂ ਛੇਕ ਕੱਢਣਾ। ਇਦਾਂ ਦੇਖੋ, ਇਦਾਂ ਆਪਾਂ ਛੇਕ ਕੱਢ ਲੈਣਾ ਤੇ ਮੁੜ ਕੇ ਆਪਾਂ ਇਹਦੇ ਵਿੱਚ ਇਹ ਮਸਾਲਾ ਭਰ ਦਾਂਗੇ ਪਨੀਰ ਵਾਲਾ। ਇਹਨੂੰ ਤੁਸੀਂ ਐਂ ਦੱਬ ਦੱਬ ਕੇ ਭਰ ਦੇਣਾ ਇਹਦੇ ਵਿੱਚ। ਤੇ ਲਓ ਜੀ, ਆਪਣੀ ਇਹ ਜਿਹੜੀ ਸਾਰੀ ਸਟਫਿੰਗ ਜਿਹੜੀ ਆ ਉਹ ਆਲੂ ਦੇ ਵਿੱਚ ਭਰੀ ਗਈ। ਇਦਾਂ ਆਪਾਂ ਸਾਰੇ ਤਿਆਰ ਕਰ ਲਾਂਗੇ ਆਲੂ। ਇਹ ਬਚੇ ਹੋਏ ਤੇਲ ਦੇ ਵਿੱਚ ਆਪਾਂ ਪਾਵਾਂਗੇ 1 ਚਮਚ ਜੀਰੇ ਦਾ, ਥੋੜੀ ਜਿਹੀ ਰਾਈ ਤੇ ਨਾਲ ਸੁੱਕਾ ਧਨੀਆ। ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਮਸਾਲਾ ਜਿਹੜਾ ਆਪਾਂ ਲਿਆ ਸੀ। ਇਹ ਮਸਾਲੇ ਦੇ ਵਿੱਚ ਆਪਾਂ 2-3 ਪਿਆਜ਼, ਹਰੀਆਂ ਮਿਰਚਾਂ, ਥੋੜਾ ਜਿਹਾ ਅਦਰਕ ਤੇ ਨਾਲ ਇੱਕ ਟਮਾਟਰ ਰਗੜ ਕੇ ਪਾਇਆ। ਤੁਸੀਂ ਇਹਨੂੰ ਕੁੱਟ ਕੇ ਵੀ ਤੜਕਾ ਲਾ ਸਕਦੇ ਹੋ, ਚਾਹੇ ਇਦਾਂ ਰਗੜ ਕੇ ਵੀ, ਜੋ ਤੁਹਾਡੀ ਇੱਛਾ। ਇਹ ਥੋੜਾ ਜਲਦੀ ਜਲਦੀ ਮੈਨੂੰ ਤਾਂ ਪਾਉਣਾ ਪਿਆ ਕਿਉਂਕਿ ਤੇਲ ਆਪਣਾ ਪਹਿਲਾਂ ਗਰਮ ਹੋਇਆ ਸੀਗਾ। ਇੱਧਰ ਆਪਣਾ ਤੜਕਾ ਭੁੱਜਣ ਦਿਆ, ਇੱਧਰ ਆਪਾਂ ਆਲੂ ਜਿਹੜੇ ਉਹ ਪੂਰੇ ਫਿਲ ਕਰਕੇ ਰੱਖ ਲਏ ਆ। ਤੇ ਇੱਧਰ ਆਪਾਂ ਅੱਧੀ ਕੌਲੀ ਲਈ ਆ ਦਹੀਂ, ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ, 1 ਚਮਚ ਹਲਦੀ ਪਾਊਡਰ ਤੇ 1 ਵੱਡਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ ਦਾ ਤੇ 1 ਚਮਚ ਹੀ ਗਰਮ ਮਸਾਲਾ। ਇਹ ਆਪਾਂ ਸਾਰੇ ਮਿਕਸ ਕਰ ਦਾਂਗੇ ਇਹਦੇ ਵਿੱਚ। ਇਹ ਸਾਰਾ ਆਪਾਂ ਪਾ ਦਾਂਗੇ ਇੱਧਰ ਮਸਾਲੇ, ਜਿਹੜਾ ਆਪਣਾ ਤੜਕਾ ਭੁੱਜਦਾ ਪਿਆ ਉਹਦੇ ਵਿੱਚ। ਇਦਾਂ ਕਰਨ ਦੇ ਨਾਲ ਜਿਹੜੇ ਮਸਾਲੇ ਉਹ ਸੜਦੇ ਨਹੀਂਗੇ, ਆਰਾਮ ਨਾਲ ਹੌਲੀ ਹੌਲੀ ਪੱਕਦੇ ਆ। ਤੇ ਇਹਨੂੰ ਆਪਾਂ ਲਗਾਤਾਰ ਹਿਲਾਈ ਜਾਵਾਂਗੇ ਕਿਉਂਕਿ ਦਹੀਂ ਤੇ ਟਮਾਟਰ ਦੋਨੋਂ ਇਕੱਠੇ ਨੇ। ਇਹ ਆਪਾਂ ਨੂੰ ਉਦਣ ਵਿਵੇਕ ਭਾਜੀ ਵੀ ਦੱਸ ਕੇ ਗਏ ਵੀ ਜੇ ਆਪਾਂ ਤੜਕੇ ਦੇ ਵਿੱਚ ਦੁੱਧ ਜਾਂ ਦਹੀਂ ਇਸਤੇਮਾਲ ਕਰਦੇ ਹਾਂ ਤਾਂ ਵੀ ਆਪਾਂ ਇਹਨਾਂ ਨੂੰ ਹਿਲਾਈ ਜਾਣਾ ਤਾਂ ਕਿ ਉਹ ਚੀਜ਼ ਫਟੇ ਨਾ, ਕਿਉਂਕਿ ਆਪਾਂ ਪਹਿਲਾਂ ਵੀ ਤੁਹਾਨੂੰ ਵੈਸੇ ਦੱਸਦੇ ਹੁੰਦੇ, ਜਦੋਂ ਆਪਾਂ ਦਹੀਂ ਇਸਤੇਮਾਲ ਕਰਦੇ ਹਾਂ ਸਬਜ਼ੀ 'ਚ ਉਹਨੂੰ ਲਗਾਤਾਰ ਪਹਿਲਾਂ ਹਿਲਾਉਣਾ ਪੈਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟੇਸਟ ਅਨੁਸਾਰ ਨਮਕ। ਤੇ ਨਮਕ ਜਿੰਨੀ ਕੁ ਤੁਸੀਂ ਗ੍ਰੇਵੀ ਰੱਖਣੀ ਆ ਓਨਾ ਕੁ ਤੁਸੀਂ ਇਹਦੇ ਵਿੱਚ ਨਮਕ ਪਾਉਣਾ, ਕਿਉਂਕਿ ਆਪਾਂ ਆਲੂਆਂ ਦੇ ਵਿੱਚ ਉਹਦੀ ਜਿਹੜੀ ਫਿਲਿੰਗ ਤਿਆਰ ਕੀਤੀ ਉਹਦੇ ਵਿੱਚ ਆਪਾਂ ਪਹਿਲਾਂ ਨਮਕ ਪਾ ਚੁੱਕੇ। ਹੁਣ ਤੁਸੀਂ ਚਾਹੋ ਤੇ ਇੱਥੇ ਇਹਦੇ ਵਿੱਚ 1 ਚਾਹੇ 1.5 ਚਮਚ ਬੇਸਨ ਦਾ ਵੀ ਇਸਤੇਮਾਲ ਕਰ ਸਕਦੇ ਹੋ, ਜੇ ਤੁਹਾਨੂੰ ਜਿਹੜੀ ਇਹ ਗ੍ਰੇਵੀ ਉਹ ਥੋੜੀ ਗਾੜ੍ਹੀ ਚਾਹੀਦੀ ਤਾਂ। ਪਰ ਮੈਂ ਇਹਦੇ ਵਿੱਚ ਬੇਸਨ ਦਾ ਇਸਤੇਮਾਲ ਨਹੀਂ ਕਰ ਰਹੀ। ਮੈਂ ਇਹਦੇ ਵਿੱਚ ਜਿਹੜੇ ਆਪਣੇ ਆਲੂ ਬਚੇ ਸੀ, ਜਿਹੜੇ ਕਿ ਜਿਹੜੀ ਆਪਾਂ ਵਿੱਚੋਂ ਕੱਢੇ ਸੀ, ਉਹ ਵੇਸਟ ਨਹੀਂ ਕਰਨੇ। ਉਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ, ਯਾਨੀ ਕਿ ਮੈਸ਼ ਕਰ ਲਿਆ ਕੁਝ ਸਮਝ ਲਓ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨਾਂ ਦੇ ਨਾਲ ਜਿਹੜੀ ਆਪਣੀ ਤਰੀ ਆ ਉਹ ਗਾੜ੍ਹੀ ਹੋ ਜਾਊਗੀ।
ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਪਕਾ ਲਾਂਗੇ ਪਹਿਲਾਂ। ਤੇ ਹੁਣ ਆਪਾਂ ਪਾ ਦੇਣੇ ਇਹਦੇ ਵਿੱਚ 2 ਗਲਾਸ ਪਾਣੀ। ਤੁਸੀਂ ਆਪਣੀ ਮਰਜ਼ੀ ਅਨੁਸਾਰ ਜਿਹੜਾ ਵਾ ਪਾਣੀ ਪਾ ਸਕਦੇ ਹੋ, ਜਿੰਨੀ ਕੁ ਤੁਹਾਨੂੰ ਗ੍ਰੇਵੀ ਚਾਹੀਦੀ। ਬਾਕੀ ਇਹ ਜਿਹੜੀ ਸਬਜ਼ੀ ਆ ਜਿਹੜੀ ਉਹ ਸੰਘਣੀ ਤਰੀ ਵਾਲੀ ਹੀ ਸਵਾਦ ਲੱਗਦੀ, ਜਿਵੇਂ ਕਿ ਮੰਨ ਲਓ ਆਪਣਾ ਕੋਫਤੇ ਬਣਾਉਣੇ ਉਦਾਂ ਦੇ। ਜਦੋਂ ਇਹਨੂੰ ਉਬਾਲ ਆ ਗਿਆ ਚੰਗੀ ਤਰ੍ਹਾਂ, ਆਲੂ ਵਿੱਚ ਵਾਲੇ ਜਿਹੜੇ ਚੰਗੀ ਤਰ੍ਹਾਂ ਬਣ ਗਏ, ਫਿਰ ਆਪਾਂ ਇਹ ਆਲੂ ਵਿੱਚ ਪਾ ਦਾਂਗੇ, ਕਿਉਂਕਿ 50% ਇਹਨਾਂ ਨੂੰ ਆਪਾਂ ਪਹਿਲਾਂ ਪਕਾਇਆ ਆ ਤੇ 50 ਕੁ ਬਾਅਦ ਚ ਆਪਾਂ ਇਹਨੂੰ ਪਕਾਵਾਂਗੇ। ਤੇ ਦੇਖੋ ਆਪਣੀ ਗ੍ਰੇਵੀ ਜਿੰਨੀ ਕੁ ਆਪਾਂ ਨੂੰ ਚਾਹੀਦੀ ਗਾੜੀ ਹੋ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ।
ਇਹ ਸ਼ਰਾਬੀ ਹੋ ਕੇ ਡਿੱਗ ਰਹੇ ਆ।
ਹੂੰ।
ਮੈਂ ਤਾਂ ਗਿੱਝ ਕੇ ਲੱਗਾ
ਮੈਂ ਕਹਾਂ। ਤੇ ਹੁਣ ਆਲੂ ਪਾ ਕੇ ਇਹਨਾਂ ਨੂੰ ਆਪਾਂ ਐਂ ਕਰਕੇ ਢੱਕ ਕੇ ਰੱਖ ਦਾਂਗੇ ਤੇ ਇਹਨਾਂ ਨੂੰ ਪੱਕਣ ਦਵਾਂਗੇ। ਇਹਨਾਂ ਨੂੰ ਆਪਾਂ ਹਿਲਾਉਣਾ ਨਹੀਂ, ਕਿਉਂਕਿ ਜਿਵੇਂ ਹਿਲਾਵਾਂਗੇ ਤੇ ਜਿਹੜੀ ਆ ਵਿੱਚ ਆਪਾਂ ਫਿਲਿੰਗ ਭਰੀ ਉਹ ਸਾਰੀ ਨਿਕਲ ਜੂਗੀ। ਸੋ ਇਦਾਂ ਹੀ ਆਪਣੇ ਦਮ ਦੇ ਨਾਲ ਹੀ ਆਲੂ ਜਿਹੜੇ ਪੱਕ ਜਾਣੇ ਆ। ਸੇਕ ਵੀ ਆਪਾਂ ਘੱਟ ਜਿਹਾ ਹੀ ਰੱਖਾਂਗੇ ਇਹਨਾਂ ਦੇ ਥੱਲੇ, ਇਸੇ ਕਰਕੇ ਆਪਾਂ ਤਰੀ ਨੂੰ ਪਹਿਲਾਂ ਸੰਘਣੀ ਹੋਣ ਦਿੱਤਾ। ਤੇ ਹੁਣ ਆਪਣੇ ਆਲੂ ਪੱਕਦਿਆਂ 10 ਮਿੰਟ ਹੋ ਚੁੱਕੇ ਆ ਤੇ ਆਪਾਂ ਇਹਨੂੰ ਚੈੱਕ ਕਰਦੇ। ਇਹ ਦੇਖੋ, ਤੇ ਇਹਨਾਂ ਨੂੰ ਆਪਾਂ ਹੌਲੀ ਹੌਲੀ ਹਿਲਾ ਕੇ ਚੈੱਕ ਕਰਾਂਗੇ ਵੀ ਥੱਲੇ ਤੇ ਨਹੀਂ ਲੱਗੇ। ਤੇ ਇੱਕ ਵੈਸੇ ਆਪਾਂ ਦੇਖ ਲੈਂਦੇ ਹਾਂ, ਦੇਖੋ ਪੱਕ ਚੁੱਕੇ ਨੇ ਆਲੂ ਬਿਲਕੁਲ। ਤੇ ਇਹਨਾਂ ਨੂੰ ਆਪਾਂ ਹੁਣ ਕਰ ਦਿੰਨੇ ਹਾਂ ਥੱਲਿਓਂ ਅੱਗ ਬੰਦ। ਤੇ ਆਲੂਆਂ ਦੀ ਸਬਜ਼ੀ ਆਪਣੀ ਤਿਆਰ ਹੋ ਚੁੱਕੀ ਹੈ ਤੇ ਇਹਨਾਂ ਨੂੰ ਆਪਾਂ ਕੱਢ ਲੈਨੇ। ਤੇ ਨਾਲ ਆਪਾਂ ਪਾ ਦਾਂਗੇ ਇਹਨਾਂ ਦੇ ਉੱਤੇ ਗ੍ਰੇਵੀ। ਇਹ ਗ੍ਰੇਵੀ ਜਿਹੜੀ ਹੈ ਸੰਘਣੀ ਪਤਲੀ ਤੁਸੀਂ ਆਪਦੀ ਇੱਛਾ ਅਨੁਸਾਰ ਕਰ ਸਕਦੇ ਹੋ। ਤਾਂ ਹੁਣ ਇਹਨੂੰ ਆਪਾਂ ਗਾਰਨਿਸ਼ ਕਰ ਲਾਂਗੇ ਥੋੜੇ ਜਿਹੇ ਪਨੀਰ ਨਾਲ। ਜਿਵੇਂ ਕੋਈ ਮਹਿਮਾਨ ਆਵੇ ਤੇ ਤੁਸੀਂ ਇਦਾਂ ਇਹਨੂੰ ਗਾਰਨਿਸ਼ ਕਰਕੇ ਦੋਗੇ ਕਿ ਇਹਨੇ ਪਛਾਣ ਨਹੀਂ ਸਕਣਾ ਕਿ ਇਹ ਆਲੂ ਦੀ ਸਬਜ਼ੀ ਹੈ। ਤੇ ਉੱਤੇ ਪਾ ਦਾਂਗੇ ਆਪਾਂ ਥੋੜਾ ਥੋੜਾ ਹਰਾ ਧਨੀਆ। ਲਓ ਜੀ, ਆਪਣੇ ਜਿਹੜੇ ਆ ਸ਼ਾਹੀ ਪਨੀਰ ਵਾਲੇ ਆਲੂ ਬਣ ਕੇ ਤਿਆਰ ਹੋ ਚੁੱਕੇ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਇਸ ਤਰੀਕੇ ਨਾਲ ਤੁਸੀਂ ਬਣਾਓਗੇ ਤੇ ਮਹਿਮਾਨ ਵੀ ਖੁਸ਼ ਤੇ ਬੱਚੇ ਵੀ ਖੁਸ਼। ਤੇ ਆਪਾਂ ਤੁਹਾਨੂੰ ਇਹਨੂੰ ਕੱਟ ਕੇ ਦਿਖਾ ਦਿੰਨੇ ਆ। ਇਹ ਦੇਖੋ ਜੀ, ਵਿੱਚੋਂ ਵੀ ਕਿੰਨਾ ਸੋਹਣਾ ਲੱਗਦਾ ਹੈ ਤੇ ਟੇਸਟੀ ਟੇਸਟੀ ਆਲੂ ਬਣ ਕੇ ਰੈਡੀ ਹੋ ਚੁੱਕੇ ਨੇ। ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ ਕਿ ਕੋਈ ਮਹਿਮਾਨ ਆ ਰਿਹਾ ਤੇ ਤੁਹਾਡੇ ਕੋਲ ਇਕੱਲੇ ਆਲੂ ਨੇ ਤੇ ਤੁਸੀਂ ਕਿਸ ਤਰ੍ਹਾਂ ਤਿਆਰ ਕਰੋਗੇ। ਤੁਸੀਂ ਆਲੂ ਨੂੰ, ਸਿੰਪਲ ਜਿਹੇ ਆਲੂ ਨੂੰ ਬਣਾਉਣ ਦਾ ਤਰੀਕਾ ਥੋੜਾ ਜਿਹਾ ਚੇਂਜ ਕਰ ਲਿਓ। ਇਦਾਂ ਤੁਸੀਂ ਆਲੂ ਦੀ ਸਬਜ਼ੀ ਬਣਾ ਕੇ ਮਹਿਮਾਨ ਨੂੰ ਖਵਾਓਗੇ ਤੇ ਮਹਿਮਾਨ ਬਹੁਤ ਖੁਸ਼ ਹੋਣਗੇ। ਤਾਂ ਬਾਕੀ ਜ਼ਰੂਰੀ ਨਹੀਂ ਕਿ ਤੁਸੀਂ ਇਹਦੇ ਵਿੱਚ ਪਨੀਰ ਭਰੋ, ਤੁਸੀਂ ਇਹਦੇ ਵਿੱਚ ਥੋੜੇ ਜਿਹੇ ਆਲੂ ਮੈਸ਼ ਕਰਕੇ, ਪਿਆਜ਼ ਵਗੈਰਾ ਸਾਰਾ ਕੁਝ ਪਾ ਕੇ, ਚਾਹੇ ਹੋਰ ਵੀ ਮਸਾਲੇ ਵਿੱਚ ਪਾ ਕੇ ਤੁਸੀਂ ਇਹ 'ਚ ਭਰ ਸਕਦੇ ਹੋ। ਬਹੁਤ ਜ਼ਿਆਦਾ ਇਹ ਟੇਸਟੀ ਸਬਜ਼ੀ ਬਣਦੀ ਆ। ਬੱਚਿਆਂ ਨੂੰ ਤੁਸੀਂ ਟਿਫਨ 'ਚ ਵੀ ਬਣਾ ਕੇ ਦੇ ਸਕਦੇ ਹੋ, ਕਿਸੇ ਵੀ ਟਾਈਮ ਤੁਸੀਂ ਇਸ ਸਬਜ਼ੀ ਨੂੰ ਬਣਾ ਕੇ ਖਾ ਸਕਦੇ ਹੋ। ਇਹਨੂੰ ਪੂੜੀ ਨਾਲ ਖਾਓ, ਰੋਟੀ ਨਾਲ ਖਾਓ, ਚੌਲ ਨਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਸੋ ਇਸ ਵੀਡੀਓ ਦਾ ਆਪਾਂ ਹੁਣ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਹੁਣ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ ਤੇ ਟੇਸਟੀ ਟੇਸਟੀ ਸ਼ਾਹੀ ਆਲੂ ਖਾ ਕੇ ਕਰਦੇ ਇੰਜੋਏ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।